ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜ੍ਹੇ ਹਾਂ ਜੋਗੇਵਾਲ ਤੇ ਡੱਬਵਾਲੀ ਦੇ ਸੰਨ ਦੇ ਵਿੱਚ ਨਾ ਭਾਰਤ ਮਾਲਿਆ ਜਿਹੜਾ ਰੋਡ ਆ ਵੱਡਾ, ਉਹ ਨਿਕਲਿਆ ਗਾ, ਉਸ ਰੋਡ ਦੇ ਉੱਤੇ ਖੜ੍ਹੇ ਹਾਂ ਹੁਣ ਇਸ ਟਾਈਮ। ਇਹ ਨਾ ਜਿਹੜਾ ਕੋਈ ਰੋਡਾਂ ਦਾ ਬਾਰੇ ਜਾਣਕਾਰੀ ਰੱਖਦਾ ਬੰਦਾ ਹੈ ਨਾ, ਉਹਨੂੰ ਤਾਂ ਜ਼ਿਆਦਾ ਨੌਲੇਜ ਹੁੰਦੀ ਹੈ। ਸ਼ਹਿਰਾਂ ਦੇ ਬੰਦੇ ਆ ਜਾਂ ਪੜ੍ਹਿਆ ਲਿਖਿਆ ਬੰਦਾ, ਉਹ ਰੋਡ 'ਤੇ ਚੜ੍ਹਨ ਤੋਂ ਪਹਿਲਾਂ ਉਹਦੇ ਉੱਤੇ ਲਿਖਿਆ ਹੁੰਦਾ ਵੀ ਇੰਨੇ ਪ੍ਰਤੀ ਘੰਟੇ ਹਿਸਾਬ ਨਾਲ ਕਿਲੋਮੀਟਰ ਤੁਸੀਂ ਗੱਡੀ ਤੋਰ ਸਕਦੇ ਹੋ ਜਾਂ ਇੱਥੇ ਤੁਸੀਂ ਓਵਰਟੇਕ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਹੈ ਨਾ। ਅੱਜ ਤੁਹਾਨੂੰ ਦੱਸਦੇ ਹਾਂ, ਅੱਗੇ ਉਹ ਪਲੇਟਾਂ ਸੋਲਰ ਪਲੇਟ ਦੇ ਨਾਲ ਕੈਮਰੇ ਫਿੱਟ ਹੋਏ ਆ ਨਾ ਜਿਹੜੇ, ਇਹ ਕੈਮਰੇ ਦੋਸਤੋ ਕਿਲੋਮੀਟਰ ਦੇ ਕਰੀਬ ਇੱਕ ਕੈਮਰਾ ਲੱਗਿਆ ਹੁੰਦਾ ਰੋਡ 'ਤੇ। ਅਤੇ ਇਹਦਾ ਕੀ ਹੈ, ਇਹਨੇ ਆਪਣੀ ਗੱਡੀ ਓਵਰ ਸਪੀਡ ਆ ਜਾਂ ਆਪਾਂ ਵਾਰ-ਵਾਰ ਓਵਰਟੇਕ ਕਰ ਰਹੇ ਹਾਂ ਕੋਈ ਇੱਧਰਲੀ ਪੱਟੀ 'ਤੇ ਲੈ ਕੇ ਇੱਧਰਲੀ ਪੱਟੀ 'ਤੇ ਲੈ ਕੇ, ਹੈ ਨਾ, ਇਹ ਉਹਨੂੰ ਚੈੱਕ ਕਰਨਾ ਅਤੇ ਗੱਡੀ ਨੰਬਰ ਨੋਟ ਕਰਕੇ ਅਤੇ ਨੇੜੇ ਦਾ ਜਿਹੜਾ ਉਹਦਾ ਇਹਨਾਂ ਦੀ ਆਪਦੀ ਸੰਸਥਾ ਬਣਾਈ ਆ ਟੋਲ ਵਾਲਿਆਂ ਨਾਲ, ਪੁਲਿਸ ਵਾਲਿਆਂ ਨਾਲ ਮਿਲ ਕੇ ਵੀ ਉਹ ਆਪਣਾ ਚਲਾਨ ਆਪਣੀ ਅਗਲੇ ਪੰਜ ਚਾਰ ਕਿਲੋਮੀਟਰ 'ਤੇ ਜਾ ਕੇ ਆਪਣੇ ਹੱਥ 'ਚ ਫੜਾ ਦੇਣਾ ਉਹਨਾਂ ਨੇ। ਹਜ਼ਾਰ ਦਾ ਕੱਟ ਦੇਣ, ਪੰਦਰਾਂ ਸੌ ਦਾ ਕੱਟ ਦੇਣ, ਪੰਦਰਾਂ ਹਜ਼ਾਰ ਦਾ ਕੱਟ ਦੇਣ, ਉਹ ਇਹਨਾਂ ਦੀ ਇੱਛਾ ਵੀ। ਆਹ ਵਾਲੀ ਚੀਜ਼ ਆ, ਸੋਲਰ ਪਲੇਟ ਲੱਗੀ ਆ, ਕੈਮਰਾ ਲੱਗਿਆ, ਬੱਤੀ ਲੱਗੀ ਆ, ਇੰਜੈਕਟ ਕਰਨ ਲਈ ਥੱਲੇ ਕੈਮਰਾ ਲੱਗਿਆ ਹੋਇਆ ਜਿਹੜਾ ਕਿ ਆਪਣਾ ਨੰਬਰ ਪਲੇਟ ਦੇਖੇ ਗੱਡੀ ਦੀ। ਇੱਕ ਕੈਮਰਾ ਇਹਦੇ ਉੱਤੇ ਵੀ ਲੱਗਿਆ ਹੋਇਆ ਵੀ ਇਹਦੇ ਵਾਸਤੇ ਦੇਖਣ ਵਾਸਤੇ ਸਾਰਾ ਕੁਛ ਵੀ ਰੋਡ ਕਲੀਅਰ ਆ। ਇਹ ਇਸ ਟਾਈਮ ਆਪਾਂ ਜੋਗੇ ਵਾਲਾ ਅਤੇ ਮੰਡੀ ਡੱਬਵਾਲੀ ਦੇ ਵਿਚਾਲੇ ਰੋਡ ਆ, ਉਸ ਰੋਡ ਦੇ ਪੁਲ ਦੇ ਉੱਤੇ ਖੜ੍ਹੇ ਆ। ਬਠਿੰਡਾ ਇੱਥੋਂ ਬੱਤੀ ਕਿਲੋਮੀਟਰ ਆ। ਇਹ ਚੀਜ਼ਾਂ ਦੇਖੋ, ਚੀਜ਼ ਬਣਦੀ ਬਹੁਤ ਵਧੀਆ, ਦੇਖੋ ਰੋਡ ਐ ਬਹੁਤ ਵਧੀਆ ਬਣਿਆ ਹੋਇਆ ਹੈ ਨਾ। ਪਰ ਕੋਈ ਵੀ ਬੰਦਾ ਵਧੀਆ ਜਗ੍ਹਾ 'ਤੇ ਹੈ ਨਾ, ਆਪਾਂ ਰੋਡ 'ਤੇ ਇਹੋ ਜਿਹੇ ਰੋਡ 'ਤੇ ਚੜ੍ਹ ਕੇ ਗੱਡੀ ਦਬਾ ਦਬ ਡੇਢ ਸੌ 'ਤੇ ਚੜ੍ਹਾ ਤੀ, ਇੱਕ ਸੌ ਅੱਸੀ 'ਤੇ ਕਰਤੀ ਵੀ ਰੋਡ ਬਹੁਤ ਸਾਫ਼ ਆ। ਅਤੇ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਵੀ ਰੱਖਣੀ ਚਾਹੀਦੀ ਆ। ਰੋਡ ਸਾਫ਼ ਨਹੀਂ ਗੱਡੀ ਦੇ ਬਲਣ ਵਾਸਤੇ ਹੁੰਦਾ, ਬਲਕਿ ਗੱਡੀ ਜਿੰਨੀ ਕੁ ਭੱਜਣ ਵਾਸਤੇ ਬਣੀ ਹੁੰਦੀ ਆ ਉਨੀ ਕੁ ਭੱਜ ਜਾਂਦੀ। ਸਾਫ਼ ਰੋਡ ਜਾਂ ਰੋਡ ਖਰਾਬ ਦਾ ਨਹੀਂ ਉਹਦਾ ਬਾਹਲਾ ਚੱਕਰ ਪੈਂਦਾ ਹੁੰਦਾ। ਜੇ ਸਾਫ਼ ਜ਼ਿਆਦਾ ਸਾਫ਼ ਰੋਡ ਆ ਤਾਂ ਹੋ ਸਕਦਾ ਉਹ ਮ ਜਦੋਂ ਗੱਡੀ ਜ਼ਿਆਦਾ ਸਪੀਡ ਤੱਕ ਉਹਦੇ ਨਾਲ ਉਹਦੇ 'ਤੇ ਚੱਲੂਗੀ ਤਾਂ ਉਹ ਟਾਇਰਾਂ ਦੀ ਹਵਾ ਫੁੱਲ ਕਰਦੇ, ਕਈ ਵਾਰ ਚਾਰੇ ਚਾਰੇ ਟਾਇਰ ਵੀ ਪਾਟ ਜਾਂਦੇ ਹੁੰਦੇ ਆ ਗੱਡੀਆਂ ਦੇ। ਉਹ ਬਾਅਦ ਦੇ ਵਿੱਚ ਆਪਣੇ ਵਰਗਾ ਹੀ ਕਰੀ ਜਾਂਦਾ, ਯਾਰ ਚਾਰੇ ਇਕੱਠੇ ਕਿਵੇਂ ਪਾਟ ਗਏ? ਉਹ ਚਾਰਾਂ ਦੇ ਵਿੱਚ ਹੀ ਜਦੋਂ ਓਵਰ ਪ੍ਰੈਸ਼ਰ ਹਵਾ ਹੋ ਗਈ ਅਤੇ ਉਹ ਫਿਰ ਪਟਾਕਾ ਮਾਰ ਗਈ, ਜਾਂ ਇੱਕ ਮਾਰ ਗਿਆ, ਦੂਜਿਆਂ 'ਚ ਵੀ ਹਵਾ ਫੁੱਲ ਸੀ, ਜਦੋਂ ਗੱਡੀ ਬੈਲੈਂਸ ਵਿਗੜਿਆ ਦੂਜੇ ਵੀ ਕਰ ਗਏ, ਹੈ ਨਾ। ਇਹ ਚੀਜ਼ਾਂ ਹੁੰਦੀਆਂ। ਅਤੇ ਇਹ ਰੋਡ ਬਹੁਤ ਸਾਫ਼ ਅਤੇ ਬਹੁਤ ਵਧੀਆ ਬਣੀ ਆ। ਆਪਣੇ ਬਠਿੰਡੇ ਦੇ ਲੋਕਲ ਬੰਦੇ, ਆਪਣੇ ਪਿੰਡਾਂ ਦੇ ਬੰਦੇ ਇਸ ਰੋਡ 'ਤੇ ਬਹੁਤ ਚੱਲਿਆ ਕਰਨਗੇ।
ਇਸ ਕਰਕੇ ਮੈਂ ਵੀਡੀਓ ਪਾ ਰਿਹਾ ਵੀ ਇਹ ਤੁਹਾਨੂੰ ਜ਼ਿਆਦਾ ਇੱਕ ਸੌ ਵੀਹ ਅਤੇ ਅੱਸੀ, ਮੈਕਸੀਮਮ ਅੱਸੀ ਅਤੇ ਇੱਕ ਸੌ ਵੀਹ ਦੀ ਸਪੀਡ ਅਲਾਓ ਕਰਦਾ ਇਹ ਰੋਡ, ਇਹ ਤੋਂ ਉੱਪਰ ਨਹੀਂ ਅਲਾਓ ਕਰਦਾ। ਤੁਹਾਨੂੰ ਚਲਾਨ ਵੀ ਹੋ ਸਕਦਾ, ਤੁਹਾਡਾ ਖੁਦ ਦਾ ਨੁਕਸਾਨ ਵੀ ਹੋ ਸਕਦਾ। ਅਤੇ ਇਹ ਹੌਲੀ ਹੌਲੀ ਅੱਗੇ ਅੱਗੇ ਜਿਵੇਂ ਕੋਈ ਇਹਨਾਂ ਦਾ ਟੋਲ ਬਣੂਗਾ ਹੈ ਨਾ, ਅਲੱਗ ਅਲੱਗ ਬੈਨਰ ਬੋਰਡ ਅਲੱਗ ਅਲੱਗ ਲੱਗਣਗੇ, ਉਹਦੇ ਬਾਰੇ ਅਲੱਗ ਅਲੱਗ ਜਾਣਕਾਰੀ ਆਪਾਂ ਨੂੰ ਮਿਲਦੀ ਰਹੂਗੀ। ਹਜੇ ਇਸ ਟਾਈਮ ਇਹ ਸਟਾਰਟਿੰਗ ਟਾਈਮ ਆ ਰੋਡ ਦਾ, ਸਟਾਰਟਿੰਗ ਹੁਆ ਹੋਇਆ, ਹਜੇ ਤਾਂ ਟੋਲ ਵੀ ਨਹੀਂ ਕਿਤੇ ਜ਼ਿਆਦਾ ਬਣਿਆ ਅਤੇ ਹੌਲੀ ਹੌਲੀ ਸਟਾਰਟਿੰਗ ਹੋਈ ਜਾਂਦੀ ਆ। ਅਤੇ ਇਹ ਜਾਣਕਾਰੀ ਇਹੀ ਦਿੰਦੇ ਆ ਤੁਹਾਨੂੰ ਵੀ ਇਹ ਰੋਡ ਦੇ ਉੱਤੇ ਜਦੋਂ ਵੀ ਤੁਸੀਂ ਗੱਡੀ ਲੈ ਕੇ ਆਉਣੀ ਹੈ, ਇੱਕ ਸੌ ਵੀਹ ਤੋਂ ਉੱਤੇ ਅਤੇ ਅੱਸੀ ਤੋਂ ਘੱਟ ਵੀ ਨਹੀਂ ਤੋਰ ਸਕਦੇ ਤੁਸੀਂ। ਅੱਸੀ ਤੋਂ ਘੱਟ ਤੋਰਨੀ ਆ, ਤੁਹਾਨੂੰ ਸਾਈਡ ਗੱਡੀ ਤੋਰਨੀ ਪੈਣੀ ਆ। ਇਹ ਐ ਪੱਟੀਆਂ ਜਿਹੜੀਆਂ ਥਰੀ ਲਾਈਨ ਬਣਾਈਆਂ ਹੋਈਆਂ, ਇਹ ਐਂ ਨਹੀਂ ਬਣਾਈਆਂ ਹੋਈਆਂ ਵੀ ਤੁਸੀਂ ਜਿੱਥੇ ਮਰਜ਼ੀ ਲੈ ਕੇ ਜਾਈ ਜਾਂਦੇ ਹੋ, ਠੀਕ ਆ। ਇਹਦੇ ਉੱਤੇ ਵੀ ਹੁੰਦਾ ਗਾ। ਹਜੇ ਤੱਕ ਇਹ ਪੂਰੇ ਪ੍ਰੋਪਰ ਵਰਕਿੰਗ 'ਚ ਨਹੀਂ ਆਈ। ਤਾਂ ਹੁਣ ਆਪਾਂ ਨੂੰ ਇਹ ਆਪਾਂ ਨੂੰ ਵੀ ਕੋਈ ਵੀ ਅਲਾਓ ਕਰ ਦਿੰਦੇ ਆ ਵੀ ਚਲੋ ਬੰਦਾ ਉੱਥੋਂ ਚੱਲ ਪਿਆ ਹੈ ਨਾ, ਇੱਥੇ ਆ ਗਿਆ, ਬਠਿੰਡੋਂ ਡੱਬਵਾਲੀ ਤੋਂ ਚੜ੍ਹ ਗਿਆ, ਹਨੂੰਮਾਨਗੜ੍ਹ ਉਤਰ ਗਿਆ। ਅਤੇ ਜਦੋਂ ਇਹ ਪੂਰਾ ਹੋ ਗਿਆ ਨਾ, ਤਾਂ ਇਹ ਜਿਹੜੇ ਕੱਟ ਇਹਨਾਂ ਨੇ ਛੱਡੇ ਹੋਏ ਆ ਅਤੇ ਇਹ ਵੀ ਬੰਦ ਕਰ ਦੇਣੇ ਆ। ਅਤੇ ਇਹਨਾਂ ਨੇ ਸਰਵਿਸ ਲਾਈਨ ਜਿਹੜੀ ਰੋਡ ਆ ਇਹਨਾਂ ਦੀ, ਉਹ ਰੋਡ ਇਹਨਾਂ ਨੇ ਰੱਖਣੀ ਚਾਲੂ। ਅਤੇ ਹਜੇ ਸਰਵਿਸ ਲਾਈਨ ਇਹਨਾਂ ਦੀ ਜ਼ਿਆਦਾਤਰ ਕੰਪਲੀਟ ਨਹੀਂ ਹੋਈ ਹਜੇ ਸਾਰੇ ਕਿਤੇ। ਜਦੋਂ ਕੰਪਲੀਟ ਹੋ ਗਈ ਤਾਂ ਇਹਨਾਂ ਨੇ ਸਰਵਿਸ ਲਾਈਨ ਨਾਲ ਹੀ ਚੱਲ ਜੋੜ ਦੇਣਾ ਗਾ ਅਤੇ ਅਗਾਂਹ ਬਠਿੰਡਾ ਵਾਲਾ ਰੋਡ ਵੀ ਸਰਵਿਸ ਲਾਈਨ 'ਤੇ ਚੱਲੂਗਾ, ਕਿਉਂਕਿ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਆਪਣੇ ਪਿੰਡਾਂ ਦੇ ਚੁਰਸ ਮੋੜ ਰਸਤੇ ਜ਼ਿਆਦਾ ਪੈਂਦੇ ਆ, ਉੱਥੇ ਸਰਵਿਸ ਲਾਈਨ ਇਹਨਾਂ ਨੂੰ ਵੱਧ ਬਣਾਉਣੀ ਪਈ ਹੈ। ਇੱਥੇ ਬਹੁਤ ਘੱਟ ਥਾਂ 'ਚ ਬਣਾਈ ਇਹਨਾਂ ਨੇ ਸਰਵਿਸ ਲਾਈਨ। ਅਤੇ ਇਹੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਦੋਸਤੋ ਵੀ ਓਵਰ ਸਪੀਡ ਇਸ ਗੱ ਇਸ ਰੋਡ ਦੇ ਉੱਤੇ ਗੱਡੀ ਨਾ ਚਲਾਓ, ਤੁਹਾਡਾ ਪੈਸੇ ਦਾ ਵੀ ਨੁਕਸਾਨ ਹੋ ਸਕਦਾ। ਜਿਵੇਂ ਹੁਣ ਆਹ ਗੱਡੀ ਜਾ ਰਹੀ ਆ, ਮੈਕਸੀਮਮ ਸਪੀਡ 'ਤੇ ਗੱਡੀ ਜਾ ਰਹੀ ਹੈ, ਮੈਕਸੀਮਮ ਸਪੀਡ 'ਤੇ ਹੀ ਰਹੂਗਾ, ਕਿਉਂਕਿ ਇਹਨਾਂ ਦੇ ਕੈਮਰੇ ਵੀ ਕਵਰ ਕਰਦੇ ਆ। ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਟੋਲ ਤੋਂ ਪਹਿਲਾਂ ਕੋਈ ਇਹਨਾਂ ਦੇ ਕਰਮਚਾਰੀ ਵੀ ਰੁਕਣਾ, ਉਹ ਵੀ ਤੁਹਾਡਾ ਚੈੱਕ ਕਰਿਆ ਕਰਨਗੇ ਸਪੀਡ ਗਨ ਨਾਲ, ਹੈ ਨਾ, ਵੀ ਇਹ ਚੀਜ਼ਾਂ ਹੋਣਗੀਆਂ ਆਉਣ ਵਾਲੇ ਟਾਈਮ 'ਚ ਤਾਂ ਪੱਕਾ ਹੀ ਹੋਣਗੀਆਂ, ਹੁਣ ਵੀ ਹੋਣਗੀਆਂ। ਇਹ ਕੈਮਰੇ ਹੀ ਇਹੋ ਜਿਹੇ, ਗਨ ਸਪੀਡ ਫੜਨ ਦੀ ਕਿਸੇ ਨੂੰ ਲੋੜ ਹੀ ਨਹੀਂ, ਕੈਮਰੇ ਐਟੋਮੈਟਿਕਲੀ ਦੱਸ ਦਿਆ ਕਰਨਗੇ ਵੀ ਇੰਨੀ ਸਪੀਡ 'ਤੇ ਆ ਰਹੇ ਆ। ਅਤੇ ਲਓ, ਧੰਨਵਾਦ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।